ਸਤਿ ਸ਼੍ਰੀ ਅਕਾਲ ਜੀ, ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਲੋ ਜੀ, ਸ਼ਾਮਾਂ ਦਾ ਟਾਈਮ, ਚਾਹ ਪਾਣੀ ਪੀ ਲਿਆ ਆਪਾਂ ਤੇ ਸਾਡੀ ਅੱਜ ਸੂਈ ਆ ਗਾਈ, ਤੇ ਪਰ ਜਿਹੜਾ ਉਹਦਾ ਵਿਚਾਰੇ ਦਾ ਵੱਛਾ ਵੱਛੀ ਆ ਨਾ, ਉਹ ਕੋਠਿਆ ਨਹੀਂ ਜਾਂਦਿਆ। ਨਵਾਂ ਮਹਿਮਾਨ ਜ਼ਰੂਰ ਆਇਆ ਸਾਡੇ ਘਰ, ਪਰ ਵਿਚਾਰਾ ਨਾ ਉਹ ਸਿਹਤ ਪੱਖੋਂ ਜਿਹੜਾ ਕਮਜ਼ੋਰ ਆ, ਤੇ ਉਹਦੀ ਇੱਕ ਲੱਤ ਜਿਹੜੀ ਨੂੰ ਵਿਚਾਰੇ ਨੂੰ ਪਤਾ ਨਹੀਂ ਕੀ ਗੱਲ ਹੋਈ ਆ, ਵੇਖੋ ਉੱਠਿਆ ਹੀ ਨਹੀਂ ਜਾਣ ਡਿਆ ਜਦੋਂ ਦੀ ਸੂਈ ਆ, ਗ੍ਰਹਿਣੀ ਗਈ ਆ।
ਆਹੋ ਲਾ ਲੈ ਦੋ ਲਾ ਦੇ। ਚੱਲ ਉੱਠ, ਚੱਲ ਚੱਲ।
ਚੁੱਕ ਕੇ ਅੰਦਰ ਕਰਨੀ ਪੈਣੀ
ਨਾ ਧਾਰ ਚੋਲੀ ਪਹਿਲਾਂ ਧਾਰ ਚੋਲੀ, ਚੱਲ ਚੱਲ।
ਹੈ। ਲਓ ਜੀ, ਇਹ ਆ ਸਾਡੀ ਵੱਛੀ ਤੇ ਲੱਤ ਆ ਵੇਖੋ ਵਿੰਗੀ ਵਿਚਾਰੀ ਦੀ। ਅੱਛਾ, ਦੁੱਧ ਚੰਗਾਉਣਾ ਵਾ?
ਹਾਂ, ਥੱਲੇ ਨਹੀਂ ਲੱਗੀ ਆ, ਥੱਲੇ ਨਹੀਂ ਲੱਗਦੀ।
ਹੂੰ, ਥੱਲੇ ਨਹੀਂ ਲੱਗਦੀ, ਵਿੰਗੀ ਲੱਤ, ਗ੍ਰਹਿਣੀ ਗਈ ਆ ਕਹਿੰਦੇ ਕਿਤੇ। ਪਰ ਇਦਾਂ ਦਾ ਨਹੀਂ ਰੱਬ ਨੂੰ ਕਰਨਾ ਚਾਹੀਦਾ। ਓਵੇ ਵਿਚਾਰੀ, ਹਾਏ, ਤੇ ਇਹ ਵਿਚਾਰੀ ਬੈਠੀ ਰਹੂਗੀ ਫਿਰ, ਬਹਿ ਕੇ ਪੱਠੇ ਖਾਇਆ ਕਰੋ।
ਤੁਰਿਆ ਕਰੂਗੀ ਪਰ ਹਜੇ ਦੂਜੀਆਂ ਲੱਤਾਂ ਤੇ ਫਿਰ
ਨਹੀਂ, ਦੂਜੀਆਂ ਲੱਤਾਂ ਸਹੀ ਆ, ਇੱਕ ਵਿੰਗੀ ਆ।
ਨਹੀਂ, ਮਤਲਬ ਤੁਰੂਗੀ ਜਦੋਂ ਥੋੜੀ ਮਤਲਬ ਹੈ ਹੋ ਗਈ ਨਾ ਥੋੜੀ ਜਿਹੀ, ਮਤਲਬ ਤੁਰਿਆ ਕਰੂਗੀ, ਪਰ ਮਤਲਬ ਕਿ ਇੱਕ ਲੱਤ ਨਹੀਂ ਨਾ ਲੱਗਣੀ, ਲੰਗੜਾ ਕੇ ਤੁਰਿਆ ਕਰੂਗੀ।
ਹੂੰ, ਕੀ ਪਤਾ। ਹਾਂ, ਤਿੰਨ ਲੱਤਾਂ ਨਾਲ, ਆਹ ਤਿੰਨ ਲੱਤਾਂ ਨਾਲ ਨਹੀਂ ਤੁਰਿਆ ਜਾ ਸਕਦਾ। ਲਾ ਮਸ਼ੀਨ ਆਨ ਕਰਦੀ। ਅੱਜ ਵਿਚਾਰੀ ਦੁਪਹਿਰੇ ਸੂਈ।
ਹਜੇ ਕਮਜ਼ੋਰ ਵਾ ਨਾ, ਹਜੇ ਪੈਰ ਪੂਰ ਸਭ ਕੁਛ ਉਹਦੇ ਕਰਕੇ।
ਹੂੰ, ਚੱਲ ਰੱਬ ਨੂੰ ਜੇ ਕੋਈ ਵੀ ਜੀਵ ਨੂੰ ਪੈਦਾ ਕਰਨਾ ਨਾ, ਤੇ ਵੈਸੇ ਸਾਰੇ ਅੰਗ ਪੈਰ ਜਿਹੜੇ ਸਹੀ ਹੋਣੇ ਚਾਹੀਦੇ ਆ। ਜੇ ਅੱਗੇ ਵੀ ਇੱਕ ਵਾਰੀ ਸਾਡੀ ਪਿਛਲੀ ਜਿਹੜੀ ਗਾਂ ਸੂਈ ਸੀ ਤੇ ਉਹਦੀ ਜਿਹੜਾ ਸੀ ਨਾ, ਉਹ ਸਾਰਾ ਜਿਹੜਾ ਉਹਦਾ ਮਤਲਬ ਵੀ ਅੰਦਰ ਪੇਟਾ ਸੀ ਨਾ ਸਾਰਾ, ਉਹ ਲੱਕ ਦੇ ਵਿੱਚ ਬਾਹਰ ਵਾੜ ਸੀ ਸਾਰਾ, ਉਹ ਤੇ ਵਿਚਾਰੀ ਘੰਟੇ ਕੁ ਤੱਕ ਹੀ ਮਰ ਗਈ ਸੀ। ਤੇ ਇਹ ਵਿਚਾਰੀ ਜਿਹੜੀ ਆ, ਇਹ ਲੱਤੋਂ ਲੰਗੀ ਆ।
ਇਹੋ ਸੂਈ ਹੈ ਨਾ
ਨਹੀਂ, ਉਹ ਦੂਜੀ ਸੂਈ ਸੀ,
ਕਿਹੜੀ?
ਉਹ ਜਿਹੜੀ ਵੇਚਤੀ
ਹਾਂ,
ਉਹ।
ਉਹਦੀ ਆਹ ਚੀਜ਼ ਆ ਸਭ ਕੁਝ ਬਾਹਰ ਹੀ ਹੈ ਨਾ,
ਆ ਉਹਦਾ ਤਾਂ ਕਿੰਨਾ ਵੱਡਾ ਸਾਰਾ ਹੀ ਅੰਦਰ ਪੇਟਾ ਹੀ ਬਾਹਰ ਹੋ ਗਿਆ ਸੀ ਹਨਾ।
ਬਾਹਰ ਹੀ ਉਹ ਅੰਦਰ ਹੈ ਨਹੀਂ।
ਹੂੰ, ਏਦਾਂ ਚੱਟਦੀ ਚੱਟਦੀ ਗਾਈ ਨੇ ਉੱਤੇ ਪੈਰ ਰੱਖ ਦਿੱਤਾ ਤੇ ਵਿਚਾਰੀ ਮਰ ਗਈ। ਉਹਦਾ ਓਦਾਂ ਕੋਈ ਫਾਇਦਾ ਵੀ ਨਹੀਂ ਸੀ ਵਿਚਾਰੇ ਦਾ ਜੀਣ ਦਾ, ਕਿਉਂਕਿ ਸਾਰਾ ਕੁਛ ਤੇ ਉਹਦੀਆਂ ਅੰਦਰ ਪੇਟਾ ਸਾਰਾ ਬਾਹਰ ਹੋਇਆ।
ਉਹ ਤੇ ਕਿਤੇ ਤੀਲੇ ਵੱਜ ਜਾਂਦਾ ਕੋਈ ਤੇ ਹਨਾ, ਸਭ ਕੁਝ ਬਾਹਰ ਹੈ ਨਾ।
ਹੂੰ ਹੂੰ, ਆਂਦਰਾਂ ਹੀ ਸਾਰੀਆਂ ਬਾਹਰ ਸੀ। ਤੇ ਹੁਣ ਇਹ ਵਿਚਾਰੀ ਹੋਈ ਹੈ ਤੇ ਇਹਦੀ ਲੱਤ ਲੰਗੀ।
ਬੀਬੀ ਆਈ
ਚਲੋ ਚੁੱਕ ਕੇ ਅੰਦਰ ਕਰੋ, ਠੰਡ ਹੋ ਗਈ ਆ।
ਨਹੀਂ ਇੱਥੇ ਹੀ ਧਾਰ ਚੋਣੀ
ਧਾਰ ਕੱਢਣੀ ਆ?
ਹੈ ਨਹੀਂ ਚੁੰਗਣ ਦਿਆ।
ਚੰਗਾ ਆਣਾ ਚੁੱਕ ਕੇ।
ਏਦਾਂ ਕਿੱਦਾਂ ਚੁੱਕਿਆ ਜਾਣਾ ਬੀਬੀ ਨਾਲ ਆਰ ਕੇ ਤੋਂ ਆਊਗੀ ਫਿਰ।
ਹਾਏ, ਉੱਠਣ ਪੈਂਦਾ ਹੀ ਓਦਾਂ ਹਨਾ, ਜੇ ਉਹ ਜਿੱਦਾਂ ਦੁਪਹਿਰਾਂ ਦਾ ਹੋਇਆ ਵਾ ਹੋਈ ਆ ਤੇ ਇਹਨੇ ਉਹਨੂੰ ਭੱਜੇ ਫਿਰਨਾ ਸੀ। ਆ ਵੇਖਿਆ, ਲੱਤ ਨਹੀਂ ਲਾਉਂਦੀ ਥੱਲੇ, ਸੁੱਟ ਨਾ ਦੇਈ। ਹਾਏ ਹਾਏ ਵਿਚਾਰੀ।
ਹੂੰ।
ਮਗਰਲੀਆਂ ਲੱਤਾਂ ਵੀ ਨੀ ਲਾਉਂਦੀ ਯਾਰ।
ਨਹੀਂ, ਮਗਰਲੀਆਂ ਤੇ ਸਹੀ ਆ, ਅਗਲੀ ਛੋਟੀ ਲੱਤ ਵਾ, ਉਹ ਵਿੰਗੀ ਆ। ਚੰਗਾ ਨਹੀਂਗਾ ਉਹਨੂੰ ਵਿਚਾਰੇ ਨੂੰ ਦੁੱਧ। ਹਾਏ,
ਉਹ ਤਾਂ ਕਰ ਅਗਲੇ ਪਾਸੇ।
ਇੱਧਰ ਕਰੋ ਨਾ।
ਚੁੱਕ ਕੇ ਇਹਨੂੰ ਝੁਕਾ ਲਈ ਮਾੜਾ ਜਿਹਾ। ਗਾੜੀਆਂ ਚੁੱਕ ਕੇ ਰੱਖ। ਚੱਲ।
ਕਿੰਨਾ ਮੁਸ਼ਕਲ ਵਾ ਵਿਚਾਰੀ ਦਾ।
ਇਹਨੂੰ ਇੱਧਰ ਰੱਖੀ ਆ ਤੇ ਭੱਜੀ ਜਾਂਦੀ ਆ ਤੇ ਏਦਾਂ ਮੂੰਹ ਚ ਪਾਣਾ, ਏਦਾਂ ਨੀ ਬੋਤਲ ਲਿਆਉਣੀ ਪੈਣੀ।
ਮੰਮੀ, ਚਾਹੇ ਬੋਤਲ ਦੇ ਨਾਲ। ਸਹੀ ਗੱਲ ਆ, ਬੋਤਲ ਨਾਲ ਪਿਆ ਲਓ ਫਿਰ ਚਾ, ਕਿਉਂਕਿ ਖਲੋਤਾ ਤੇ ਜਾਂਦਾ ਨਹੀਂ ਉਹਦੇ ਕੋਲ।
ਏਦਾਂ ਨੀ ਪੀਣਾ ਏਦਾਂ ਸੱਟ।
ਮਿੱਠੀ ਦੀ ਦੁਕਾਨ ਦਾ
ਆਹੋ, ਸੋਹਣੀ ਵੇਖ ਕਿੰਨੀ ਆ ਵਿਚਾਰੀ।
ਇਹ ਨਿੱਪਲ ਨਾਲ ਪਿਉਣਾ ਪੈਣਾ। ਨਿੱਪਲ ਲੈਣ ਲੈ ਕੇ ਆਵਾਂ ਜਾ ਕੇ?
ਹੂੰ। ਆਹੋ।
ਪਹਿਲਾਂ ਧਾਰ ਚੋਲੋ, ਧਾਰ ਚੋਲੋ ਬੀਬੀ, ਨਿੱਪਲ ਲੈ ਆਉਣੀ।
ਸੁਕੋ ਕਰਨੀ।
ਸਹੀ ਗੱਲ ਆ, ਅੱਗੇ ਵੀ ਉਦੋਂ ਗਾਈ ਨੇ ਦਿੱਤੀ ਤੇ ਉਹ ਵੀ ਵੱਛੀ ਸੀ ਖੜੇ ਹਨਾ, ਤੇ ਉਹ ਵਿਚਾਰੀ ਦਾ ਅੰਦਰ ਪੇਟਾ ਸਾਰਾ ਬਾਹਰ।
ਉਹ ਵੇਖ ਲਾ, ਇਹਦੇ ਇਹਦੇ ਵੀ ਤੀਰ ਜਿਹਾ ਮੱਥੇ ਦੇ ਵਿੱਚ ਤੇ ਇਹਦੇ ਵੀ ਤੀਰ ਜਿਹਾ ਹਨਾ।
ਆਹੋ, ਹੈ ਪੂਰੀ ਗਾਈ ਵਰਗੀ ਆ। ਹੂੰ।
ਨਹੀਂ, ਗਾਈ ਦੇ ਲੱਕ 'ਚ ਹੈ ਨਹੀਂ, ਪਰ ਇਹਦੇ ਲੱਕ ਤੇ ਆ, ਮੱਥੇ 'ਚ ਸੇਮ ਹੀ ਆ।
ਪਤਾ ਨੀ ਕਿੱਥੋਂ ਰੋਗ ਲੱਗ ਗਿਆ ਇਹਨੂੰ।
ਹੂੰ।
ਇਹ ਬੋਲਦੀ ਨੀ।
ਮੰਮੀ, ਜਦੋਂ ਆਪਾਂ ਗ੍ਰਹਿਣ ਲੱਗਦਾ ਨਾ, ਤੁਸੀਂ ਰੱਸੇ ਨਹੀਂ ਖੋਲਦੇ। ਸਹੀ ਗੱਲ ਆ। ਸਾਡੇ ਜਦੋਂ ਪਹਿਲਾਂ ਹੀ ਨਾ ਆਪਾਂ ਡੰਗਰ ਰੱਖੇ ਹੁੰਦੇ ਸੀ, ਜਦੋਂ ਸਾਡੇ ਡੈਡੀ ਹੁਣੀ ਹੁੰਦੇ ਸੀ, ਜਦੋਂ ਗ੍ਰਹਿਣ ਲੱਗਦਾ ਸੀ ਨਾ, ਤਾਂ ਡੰਗਰਾਂ ਦੇ ਵੱਛੇ ਅਹ ਰੱਸੇ ਵੱਛੇ ਆਖਣ ਦੀ ਆ, ਡੰਗਰਾਂ ਦੇ
ਹਾਂ,
ਅਸੀਂ ਕਦੀ ਨੀ ਖੋਲੇ,
ਰੱਸੇ ਜਿਹੜੇ ਖੋਲ ਦਿੰਦੇ ਸੀ।
ਅਸੀਂ ਕਦੀ ਨੀ ਗਰੋਹ ਗਰੂਹ ਤੇ ਖੋਲੇ ਡੰਗਰ।
ਨਹੀਂ ਤੇ ਫਿਰ ਹੁਣ ਨਹੀਂ, ਸਾਡੇ ਤੇ ਖੋਲ ਦਿੰਦੇ ਹੁੰਦੇ ਸੀ।
ਮਈਆਂ ਨੀ, ਗਾਈਆਂ ਨੀ।
ਸਾਡੇ ਡੈਡੀ ਹੁਣੀ ਤੇ ਰੱਸੇ ਖੋਲ ਦਿੰਦੇ ਹੁੰਦੇ ਸੀ ਵੀ ਜਦੋਂ ਗ੍ਰਹਿਣ ਲੱਗਾ ਹੁੰਦਾ ਸੀ।
ਕਰਮਾਂ ਦੀ ਗੱਲ ਹੁੰਦੀ।
ਕਰਮ ਤੇ ਆ, ਹੁਣ ਵੇ ਵਿਚਾਰੀ ਸੋਹਣੀ ਕਿੰਨੀ ਆ।
ਸੋਹਣੀ ਬੜੀ ਵਿਚਾਰੀ ਤੇ
ਤੇ ਇਹ ਹੁਣ ਮੰਮੀ ਜਦੋਂ ਵੱਡੀ ਹੋਊਗੀ, ਲੰਗੀ ਤੁਰਿਆ ਕਰੂ ਫਿਰ।
ਲੰਗ ਮਾਰ ਕੇ ਤੁਰਿਆ ਕਰਨਾ, ਹੋਰ ਕਿੱਦਾਂ।
ਹੂੰ।
ਜੇ ਤੇ ਪਿਛਲੀਆਂ ਲੱਤਾਂ ਤੇ ਗਾ ਇੱਕ ਗਾੜ ਲਈ ਸਹੀ ਹੋਈ ਤੇ ਫਿਰ ਤੇ ਮਤਲਬ ਤੁ- ਤੁਰੂਗੀ ਥੋੜਾ ਬਹੁਤਾ, ਮਤਲਬ ਲੰਗੜਾ ਕੇ।
ਹੂੰ। ਹੂੰ। ਹੂੰ।
ਤੇ ਜੇ ਪਿਛੜਦੀਆਂ ਵੀ ਲੱਤਾਂ ਮਤਲਬ ਡੈਮੇਜ ਹੋਈਆਂ ਤੇ ਫਿਰ ਤੇ ਨਹੀਂ।
ਹੂੰ।
ਅੰਦਰ ਕਰ ਦਿੰਦੇ ਮੈਂ।
ਹੁਣ ਅੰਦਰ ਚੁੱਕ ਕੇ ਖੜੋ ਫਿਰ। ਚੱਲ ਚੁੱਕ, ਧਾਰ ਕੱਢ ਲਈ ਆਪਾਂ, ਤੇ ਹੁਣ ਆਪਾਂ ਇਹਨੂੰ ਕਰਨਾ ਹੀ ਅੰਦਰ। ਉਹ ਗਾਈ ਹੂੰ ਹੂੰ ਕਰਨ ਡਿਆ ਪਈ ਆ। ਸੁੱਟ ਨਾ ਦਈ।
ਸੁੱਟ ਦੇ ਥੱਲੇ।
ਉਹ ਥੱਲੇ ਸੁੱਟਿਆ ਤੇ ਹੈ ਨਹੀਂ ਕੁਛ।
ਇੱਥੇ ਬੰਦ ਨਹੀਂ।
ਓਏ ਹੋਏ ਤੇਰੀ ਛੜਾ ਮਾਰਤੀ।
ਇਹ ਇਹ ਉਹ ਥੱਲੇ ਸੁੱਕਾ ਸੁੱਟ ਲੈਣਾ ਸੀ।
ਸੁੱਕਾ ਸੁੱਟ ਦੇ ਥੱਲੇ ਆਏ।
ਪਹਿਲਾਂ ਥੱਲੇ ਚੱਜ ਨਾਲ ਖਿਲਾਰ ਦੇ। ਹਾਂ, ਹੋਰ ਕਰ ਦੋ ਸੁੱਕਾ। ਉਹ ਪਰਾਲੀ ਜਿਹੀ ਛਾਏ ਸੁੱਟੋ ਇਹਦੇ ਥੱਲੇ, ਨਿੱਘ ਚੜਿਆ ਰਹੂਗਾ।
ਗਾਈ ਨਹੀਂ ਜਾਣੀ।
ਨਹੀਂ, ਗਾਈ ਤੇ ਚੱਲ ਪਰੇ ਬੰਨਣੀ ਆ, ਨਿੱਘ ਚੜਿਆ ਰਹੂ ਵਿਚਾਰੀ ਨੂੰ। ਪਰਾਲੀ ਸੁੱਟ ਦੋ। ਉੱਠਣ ਨੂੰ ਵਿਚਾਰੀ ਦਾ ਇਰਾਦਾ ਬਣ ਡਿਆ, ਪਰ ਉੱਠਿਆ ਨੀ ਜਾਂਦੇ ਹਨਾ।
ਉੱਠ ਪਏ ਤੇ ਹੁਣ ਕਿੱਦਾਂ?
ਹੂੰ। ਕਿੰਨਾ ਸੋਹਣਾ ਖਰਗੋਸ਼ ਜਿਹਾ ਲੱਗਦਾ ਈ।
ਅੱਖਾਂ ਕਿੱਦਾਂ?
ਇਹਦੇ ਵਾਸਤੇ ਹੀ ਚੋਇਆ ਥੋੜਾ ਜਿੰਨਾ ਵੱਛੀ ਨੂੰ ਪਿਆਲਣ ਵਾਸਤੇ ਹੀ। ਬਾਕੀ ਹੁਣ ਦੋ ਚਾਰ ਦਿਨ ਖਾਵਾਂਗੇ ਬੋਲਾ। ਲਓ ਜੀ, ਸਾਡੀ ਕੱਟੀ ਆ ਕੱਢੀ ਵੱਛੀ ਵਿਚਾਰੀ ਕੋ ਖਲੋਤਾ ਨਹੀਂ ਜਾਂਦਾ, ਤੇ ਅੱਜ ਹੁਣ ਆਪਾਂ ਏਦਾਂ ਦੁੱਧ ਪਿਆਲਣ ਦੇ।
ਵੱਛੀ।
ਪਹਿਲਾਂ ਆਪਾਂ ਪਿਆਲ ਲਿਆ ਸੀ ਗਲਾਸ ਦੇ ਨਾਲ, ਤੇ ਅਸੀਂ ਆਖਿਆ ਚੱਲ ਏਦਾਂ ਪਿਆਲ ਲਈਏ।
ਕੀ ਹਾਲ ਹੈ?
ਜਿੰਨੇ ਤੂੰ ਹਾਲ ਵਿੱਚ ਨਾ ਵਾਹ ਨਾ ਵੇਖਣ।
ਉਹ ਵੇਖਣ ਦੀ ਆਰਾਮ ਨਾਲ ਮੇਰੇ ਕੱਲ ਕੈਮਰਾ ਕਰਦੇ।
ਉਹ ਵਿਚਾਰੀ ਦੀ ਲੱਤ
ਤੂੰ ਵੀ ਕੀ ਹਾਲ ਹੈ?
ਉਹਦਾ ਚੁੰਗਦੀ ਆ ਹੁਣ। ਹੁਣ ਏਦਾਂ ਏਦਾਂ ਚੁੰਗਣਾ ਆ ਜੇ ਨਾ, ਫਿਰ ਆਪੇ ਥੋੜੀ ਕੋਸ਼ਿਸ਼ ਕਰਿਆ ਕਰੂਗੀ ਉੱਠਣ ਦੀ, ਹਨਾ।
ਉਹ ਵੀ ਸਾਰੀਆਂ ਵੇਖਣ ਡਿਆ ਪਿਆ, ਮੈਂ ਵੀਡੀਓ ਬਣਾਉਣ ਡਿਆ ਤੇ।
ਹੂੰ।
ਦੂਜਾ ਥਣ ਪਾਵਾਂ
ਕੀ ਹਾਲ ਹੈ? ਉਹ ਵੀ ਏਦੀ ਮਿੰਟ ਕੁ ਬਾਅਦ ਉੱਠ ਉੱਠ ਕੇ।
ਦੂਜਾ।
ਦੂਜਿਆਂ ਨੂੰ ਪਤਾ ਨਹੀਂ ਇੱਧਰ ਹੁਣ ਕੀ ਡਿਆ, ਉਧਰ ਖਾਣ ਡੀਆਂ ਪੱਠੇ।
ਉਹਦੀ ਅੱਖਾਂ ਵਿੱਚ ਕਿੱਦਾਂ ਲਿਸ਼ਕਣ ਡੀਆਂ ਨਾ।
ਟਿਸ਼ਕਾਰੇ ਮਾਰਨ ਡਈ, ਪਤਾ ਲੱਗਦਾ ਵੀ ਅੱਖਾਂ ਵੀ।
ਚਲ ਆ ਛੱਡ, ਇਹਨੂੰ ਇਹਨੂੰ ਪਿਆ ਦੇ।
ਉਹ ਭੁੜਕਦੀ ਉਹ।
ਭੁੜਕਦੀ ਕਿੱਥੇ, ਖਲੋਤਾ ਨਹੀਂ ਜਾਂਦਾ ਮੇਰਾ ਹੁਣ ਪੈਰ ਮੈਨੂੰ ਦੇ।
ਕੁੱਖ ਨੀ ਹੁੰਦਾ, ਕੁੱਖ ਨੀ।
ਖਲੋਤਾ ਨਹੀਂ ਆਣ ਡਿਆ ਵਿਚਾਰੀ ਕੋ, ਭਟਕਣਾ ਉਹਨੇ ਕਿੱਥੇ ਹੁਣ।
ਹੂੰ ਪੀਂਦੇ ਬੱਬੂ, ਪੀਂਦੇ ਬੱਬੂ।
ਪੀਂਦੇ।
ਚੱਲ ਚੱਲ, ਮੈਂ ਕਿਹਾ ਚੱਲ ਵਿਚਾਰੀ ਚੁੰਗ ਲੂਗੀ ਕੋਹਾ ਇਦਾਂ ਕਿ ਇਹਨੂੰ ਨਾ ਉਹਨੇ ਪੂਰਾ ਰਜਮਾ ਦੁੱਧ ਪੀਣਾ ਹਨਾ ਇਹ ਗਲਾਸ ਦੇ ਨਾਲ, ਜਿੰਨਾ ਪਿਆਲਤਾ ਪਿਆਲਤਾ। ਔਖਾ ਤਾਂ ਹੈਗਾ ਵਿਚਾਰੀ।
ਹੂੰ।
ਇਹ ਭੁੜਕਦੀ ਏ।
ਭੁੜਕਦੀ ਉਹ ਹੁਣ ਨਿੱਕੇ ਨਿੱਕੇ ਭੁੜਕਦੇ ਤੇ ਹੁੰਦੇ ਹੀ ਆ, ਤੇ ਪਰ ਇਹ ਹੁਣ ਵਿਚਾਰੀ ਨੇ ਉਦਾਂ ਤੇ ਉਹਨੇ ਆਪੇ ਪੀ ਲੈਣਾ ਸੀ। ਇਹਨੂੰ ਆਉਂਦੀ ਫਿਰ ਲੈ ਲੈ ਲੈ। ਮੈਂ
ਮੇਰਾ ਲੱਕ ਟੁੱਟ ਚੱਲਿਆ ਕੁੜੀ ਆ।
ਮੇਰਾ ਤੇ ਗੋਡਾ, ਮੇਰਾ ਤੇ ਆਪ ਗੋਡਾ ਪੀੜ ਕਰਦਾ।
ਆ
ਦੋ ਜਣੇ ਤੇ ਫਾਹੇ ਲੱਗਣੇ ਹੀ ਆ ਹੁਣ ਵਿਚਾਰੀ ਨੇ।
ਆ ਕੱਟੀ ਇੱਧਰ ਵੇਖੀ ਜਾਂਦੀ ਆ।
ਇਹ ਚੱਲ ਰੱਬ ਤੇ ਵੇਖਦਾ ਹੀ ਆ ਨਾ ਵੀ ਭਲਾ ਕਰਨ ਦੇ।
ਉਹ ਸਾਡੀ ਕੱਟੀ ਸਾਡੇ ਵੱਲ ਵੇਖੀ ਜਾਂਦੀ ਆ। ਇਹ ਵੀ ਵਲੋਗੜ ਬਣੀ ਗਈ ਵੱਡੇ ਹੋ ਗਏ। ਹੋਵੇ।
ਏਦਾਂ ਹੀ ਰਾਤ ਨੂੰ ਪਿਆਲ ਦੇਣਾ ਏਦਾਂ, ਫਿਰ ਕੀ ਮੰਮੀ ਨੇ ਮਰਜ਼ੀ ਨਾਲ ਪਿਆਲਣਾ ਵਾ।
ਹਾਂ, ਕੀ ਗੱਲ ਆ?
ਬਸ ਕਰੀਏ।
ਮੰਮਾ ਕਾ ਬੂਬੂ ਪੀੜੀ ਹੈ।
ਮੰਮੀ ਭੈਣ ਤੇ ਸਾਰਾ ਦੁੱਧ ਪਿਆਲਤਾ।
ਉਹਨੇ ਕਿਹੜਾ ਕੱਲ ਇੰਨਾ ਪੀਤਾ ਹੈ।
ਤੇ ਪੀਤਾ ਕੀ ਇਹਨੂੰ ਅੱਗੇ ਵਿਚਾਰੇ ਨੂੰ ਗਲਾਸ ਨਾਲ ਪਿਆਲਿਆ, ਤੇ ਗਲਾਸ ਨਾਲ ਜਿੰਨਾ ਕੁ ਪਿਆਲਤਾ ਪਿਆਲਤਾ, ਜਾਂ ਹੁਣ ਉਹਨੇ ਆਪਣੇ ਹਿਸਾਬ ਨਾਲ ਪੀਣਾ ਰਜਵਾਂ ਦੁੱਧ।
ਹੂੰ।
ਇਹੋ ਗੱਲ ਆ, ਪ੍ਰੋਬਲਮ ਵਿਚਾਰੀ ਦੀ ਵੀ ਖਲੋਤਾ ਨਹੀਂ ਜਾਣ ਡਿਆ ਤੇ ਦੁੱਧ ਪੀਤਾ ਨਹੀਂ ਜਾਣ ਡਿਆ, ਤੇ ਹੁਣ ਉਹਨੇ ਆਪੇ ਚੁੰਗ ਚੁੰਗ ਜਾਣਾ ਸੀ।
ਕੀ ਪਤਾ ਮਾਂ ਦਾ ਦੁੱਧ ਨਾ ਠੀਕ ਹੀ ਅਜੇ। ਉਹ ਚੂੰ ਚੂੰ ਕਰਦੀ ਓਏ। ਪਹਿਲਾਂ ਮੂੰਹ ਪਹਿਲਾਂ ਦੁੱਧ ਨਹੀਂ ਪੀਂਦਾ, ਹੁਣ ਪੀਂਦਾ ਪਿਓ।
ਅਸਰ ਹੋਊਗਾ ਵਿਚਾਰੀ ਦੇ ਸਰੀਰ 'ਚ ਕੁਛ। ਇਹ ਵੇਖ ਮੂੰਹ ਵੀ ਨਹੀਂ ਸਿੱਧਾ ਰੱਖਦੀ ਏ, ਹਨਾ?
ਭਾਵੇਂ ਹੁਣ ਲੱਤ ਸਿੱਧੀ ਹੋ ਜੇ। ਲੱਗਦਾ ਗੜਿਆਂ ਲੱਗ ਗਿਆ ਵਿਚਾਰੀ ਨੂੰ।
ਬਸ ਕਰੀਏ ਹੈ, ਬਸ ਕਰੀਏ।
ਦੋ ਵੀ ਦੋ ਤੇ ਵਿਚਾਰੇ ਦਾ ਲੱਕ ਪੀੜ ਹੋਣ ਡਿਆ ਖੜੇ।
ਬਸ।
ਉਹ ਭੁੜਕਦੀ, ਉਹ ਖਲੋਣ ਨੂੰ ਫਿਰਦੀ ਉਹ।
ਖਲੋਣ ਨੂੰ ਫਿਰਦੀ, ਖਲੋਤਾ ਨਹੀਂ ਨਾ ਜਾਂਦਾ।
ਉਹ ਵੇ ਹੋ ਹੋ ਹੋ।
ਲੱਤ ਤਾਂ ਸਿੱਧੀ ਕਰਦੇ ਨੇ।
ਏਦਾਂ ਵਿਚਾਰੀ ਦੇ ਲੱਤ ਰੱਖੇ ਡਿੱਗ ਜੇ ਲੱਗੀ ਆ।
ਇਹ ਆ ਸਿੱਧੀ ਹੁੰਦੀ ਆ, ਉਹ ਕਿਹੜੀ ਵਿੰਗੀ ਹੁੰਦੀ
ਆਹੋ।
ਇਹ ਹੁੰਦੀ ਆ, ਉਹ ਪਰਲੀ ਨਹੀਂ ਹੁੰਦੀ।
ਆ? ਨਹੀਂ ਹੁੰਦੀ। ਆ ਆ ਆ ਵਿੰਗੀ ਆ। ਵਾਹ, ਆ ਕੀ ਕਰਦੀ ਏ?
ਜਾਣ ਕੇ ਮੂੰਹ ਵਿੰਗਾ ਕਰਦੀ ਸ਼ਦੈਨ ਜੀ।
ਆ ਵੇ ਇੱਧਰ ਨੂੰ ਕਰ ਲੈਂਦੀ ਏ ਵੇ ਧੌਣ।
ਖੁਦ ਕਰਦੀ ਨਾ।
ਚੱਲ ਆ ਮੋਟਰਸਾਈਕਲ ਵੇ।
ਐ ਲੱਗ ਜ- ਜਦੋਂ ਪਰਲੀ ਸਾਈਡ ਉਹ ਵੇ ਜੀਭ ਕੱਢਣ ਦੀ ਉਹ।
ਉੱਠਣ ਦੀ ਕੋਸ਼ਿਸ਼ ਕਰਦੀ ਪਰ ਉੱਠਿਆ ਨਹੀਂ ਜਾਂਦਾ।